ਹਾਂਜੀ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਤਰਨ ਤਾਰਨ ਵਾਸੀਆਂ ਨੂੰ ਮੈਂ ਅਪੀਲ ਕਰਦਾ ਕਿ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਕੈਂਡੀਡੇਟ ਭਾਈ ਮਨਦੀਪ ਸਿੰਘ, ਜੋ ਕਿ ਭਾਈ ਸੰਦੀਪ ਸਿੰਘ ਸਨੀ ਦੇ ਭਰਾ ਨੇ, ਜਿਹਨੇ ਸੰਦੀਪ ਸਿੰਘ ਸਨੀ ਉਹੀ ਜਿਹਨੇ ਸੂਰੀ ਵੈਰੀ ਨੂੰ ਸੋਧਾ ਲਾਇਆ ਤੇ ਸਿੱਖਾਂ ਬਾਰੇ ਬਕਵਾਸ ਕਰਦਾ ਸੀ ਅਤੇ ਸੂਬਾ ਸਿੰਘ ਅਖਵਾਉਣ ਵਾਲੇ ਪੁਲਿਸ ਅਫਸਰ ਨੂੰ ਵੀ ਉਸਨੇ ਗੱਡੀ ਚਾੜ੍ਹਿਆ। ਸੋ ਅਜਿਹੇ ਯੋਧਿਆਂ ਦੀ ਸਪੋਰਟ ਦੇ ਵਿੱਚ ਜ਼ਰੂਰ ਦੇ ਦਿਆ ਕਰੋ ਫਤਵਾ। ਸੋ ਇਹ ਵੋਟਾਂ ਤੁਸੀਂ ਭਾਈ ਮਨਦੀਪ ਸਿੰਘ ਨੂੰ ਪਾਓ ਅਤੇ ਜਿਤਾਓ, ਤਾਂ ਜੋ ਸਿੱਖੀ ਦਾ ਪ੍ਰਸਾਰ ਹੋ ਸਕੇ ਅਤੇ ਸਿੱਖੀ ਦੇ ਦੁਸ਼ਮਣ ਇੱਥੇ ਸਾਰੇ ਚਾਰੇ ਪਾਸੇ ਫਿਰ ਰਹੇ ਨੇ। ਸੋ ਆਪਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਸੋ ਤਰਨ ਤਾਰਨ ਵਾਲਿਓ, ਭਾਊ ਦੇ ਹੱਕ ਦੇ ਵਿੱਚ ਵੋਟ ਆ ਜਿਹੜੀ ਆਪਦੀ ਦੇ ਦਿਓ ਅਤੇ ਨਵੀਂ ਤਰਜੀਹ ਦੇ ਉੱਤੇ, ਲਾਈਨ ਦੇ ਉੱਤੇ ਚੱਲੋ, ਤਾਂ ਕਿ ਸਿੱਖ ਪੰਥ ਦੇ ਦੁਸ਼ਟਾਂ ਨੂੰ ਦੀ ਸਪੋਰਟ ਨਾ ਕਰੀਏ ਆਪਾਂ ਅਤੇ ਉਹਨਾਂ ਦੇ ਵਿਰੋਧ ਵਿੱਚ ਹੀ ਆਪਾਂ ਭੁਗਤੀਏ। ਇਸ ਕਰਕੇ ਤੁਸੀਂ ਵੋਟ ਪਾਓ ਅਤੇ ਜਿਤਾਓ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਸਿੰਘ ਦੇ ਕੈਂਡੀਡੇਟ ਨੂੰ, ਕਿਉਂਕਿ ਇੱਥੇ ਸਾਰੀਆਂ ਪਾਰਟੀਆਂ, ਰਾਜਨੀਤਿਕ ਪਾਰਟੀਆਂ ਆਈਆਂ ਅਤੇ ਤੁਹਾਨੂੰ ਮੂਰਖ ਬਣਾ ਕੇ ਚਲੀ ਜਾਂਦੀਆਂ ਨੇ। ਕੋਈ ਤੁਹਾਡਾ ਕੁਝ ਨਹੀਂ ਕਰਦਾ। ਤੁਹਾਡਾ ਧਰਮ ਖਤਰੇ ਵਿੱਚ ਪੈ ਗਿਆ, ਤੁਹਾਡੀ ਜਿਹੜੀ ਗੁਲਾਮੀ ਆ, ਇਹ ਗੁਲਾਮ ਅਗਲਾ ਕਹਿ ਦਿੰਦਾ ਕਿ ਤੁਸੀਂ ਗੁਲਾਮ ਕਿਸ ਤਰ੍ਹਾਂ। ਸੋ ਜਦੋਂ ਸਿੱਖਾਂ ਨਾਲ ਧੱਕਾ ਕੀਤਾ ਜਾਂਦਾ, ਉਸੇ ਨੂੰ ਗੁਲਾਮੀ ਕਹਿੰਦੇ ਨੇ। ਅੰਮ੍ਰਿਤਪਾਲ ਸਿੰਘ ਜੋ ਕਿ ਕੁਝ ਵੀ ਉਸਦਾ ਕਸੂਰ ਨਹੀਂ ਸੀ, ਸਿਰਫ ਉਹ ਨਸ਼ਾ ਛਡਾ ਰਿਹਾ ਸੀ ਨੌਜਵਾਨਾਂ ਦਾ, ਨੌਜਵਾਨੀ ਨੂੰ ਸਿੱਧੇ ਰਾਹੇ ਪਾ ਰਿਹਾ ਸੀ, ਅੰਮ੍ਰਿਤ ਸੰਚਾਰ ਕਰਵਾ ਰਿਹਾ ਸੀ। ਅਤੇ ਪਰ ਇਹ ਜ਼ਾਲਮ ਹਕੂਮਤਾਂ ਨੇ ਜਿਹੜੀਆਂ, ਇਹ ਨਹੀਂ ਜਰਦੀਆਂ ਜਦੋਂ ਸਿੱਖੀ ਦਾ ਕੋਈ ਉੱਪਰਾਂ ਅੰਬਰਾਂ ਤੱਕ ਉਡਾਰੀਆਂ ਮਾਰਦੀ ਆ ਸਿੱਖੀ, ਜਾਂ ਸਿੱਖੀ ਦੀ ਗੱਲ ਕਰਨ ਵਾਲਾ ਸੱਚ ਹੱਕ ਦੀ ਗੱਲ ਕਰਦਾ, ਤੁਹਾਡੇ ਲੋਕੋ ਹੱਕਾਂ ਦੀ ਗੱਲ ਕਰਦਾ, ਉਸ ਨੂੰ ਇਹ ਸਰਕਾਰਾਂ ਨਹੀਂ ਜਰਦੀਆਂ। ਸੋ ਤੁਸੀਂ ਇਹ ਫਤਵਾ ਜਿਹੜਾ ਤਰਨ ਤਾਰਨ ਵਾਲਿਓ ਦੱਸ ਦਿਓ ਸਰਕਾਰਾਂ ਨੂੰ ਕਿ ਅੰਮ੍ਰਿਤਪਾਲ ਸਿੰਘ ਕੋਈ ਅੱਤਵਾਦੀ ਨਹੀਂ ਹੈ, ਉਹ ਸਾਡੀ ਕੌਮ ਦਾ ਹੀਰਾ ਹੈ, ਸਾਡੀ ਕੌਮ ਦਾ ਨੌਜਵਾਨਾਂ ਦਾ ਆਈਡਲ ਆ ਉਹ ਦੀਪ ਸਿੱਧੂ, ਅੰਮ੍ਰਿਤਪਾਲ। ਸੋ ਇਹ ਨੌਜਵਾਨੀ ਨੂੰ ਇੱਕ ਵੱਖਰੀ ਸੋਚ ਦਿੱਤੀ ਇਹਨਾਂ ਨੇ। ਚਾਹੇ ਸਿੱਧੂ ਮੂਸੇਵਾਲਾ ਸੀ, ਉਸਨੇ ਵੀ ਜਿਹੜਾ ਅਸੀਂ ਉਸਨੂੰ ਨਹੀਂ ਜਿਤਾ ਸਕੇ, ਇਹ ਸਾਡੀ ਮਾੜੀ ਗੱਲ ਹੈ ਮਾਨਸਾ ਵਾਲਿਆਂ ਦੀ। ਜੇਕਰ ਉਹ ਜਿਤਾ ਦਿੰਦੇ ਤਾਂ ਉਹ ਜ਼ਰੂਰ ਸਾਡੇ ਵਿੱਚ ਹੋਣਾ ਸੀ। ਅਤੇ ਤੁਸੀਂ ਅੰਮ੍ਰਿਤਪਾਲ ਨੂੰ ਨਾ ਗਵਾ ਲਿਓ, ਇਸ ਲਈ ਤੁਸੀਂ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਭਾਈ ਮਨਦੀਪ ਸਿੰਘ ਨੂੰ ਵੋਟ ਪਾ ਕੇ ਜ਼ਰੂਰ ਕਾਮਯਾਬ ਬਣਾਓ। ਸੋ ਭਾਰੀ ਬਹੁਮਤ ਨਾਲ ਉਹਨਾਂ ਨੂੰ ਜਿਤਾਓ, ਤਾਂ ਜੋ ਪਤਾ ਚੱਲ ਸਕੇ ਇਹ ਸਰਕਾਰਾਂ ਨੂੰ ਕਿ ਤੁਸੀਂ ਸਿੱਖਾਂ ਨੂੰ ਬਹੁਤੀ ਦੇਰ ਹੁਣ ਦੱਬ ਨਹੀਂ ਸਕਦੇ, ਤੁਸੀਂ ਦਬਾਇਆ ਨਹੀਂ ਜਾ ਸਕਦਾ। ਜੇਕਰ ਤੁਸੀਂ ਵਧੀਕੀਆਂ ਕਰੋਗੇ ਤਾਂ ਤੁਹਾਡੇ ਨਾਲ ਇਹ ਸੂਰੀ ਵਰਗਾ ਜਿਹੜਾ ਹੈ ਵਤੀਰਾ ਉਹ ਤੁਹਾਡੇ ਨਾਲ ਕੀਤਾ ਜਾਊਗਾ ਅਤੇ ਤੁਸੀਂ ਫਿਰ ਨੇਪਾਲ ਵਾਲੀ ਘਟਨਾ ਨੂੰ ਵੀ ਨਾ ਭੁੱਲਿਓ ਕਿ ਕਿਸ ਤਰ੍ਹਾਂ ਲੀਡਰਾਂ ਨੂੰ ਉੱਥੇ ਕੁੱਟ-ਕੁੱਟ ਕੇ ਜਨਤਾ ਨੇ ਜਿਹੜਾ ਕਚੁੰਬਰ ਕੱਢਤਾ। ਸੋ ਉਸ ਤਰ੍ਹਾਂ ਦੀ ਤੁਹਾਡੀ ਵੀ ਹਾਲਤ ਹੈ ਜਿਹੜੀ ਉਹ ਹੋਣ ਵਾਲੀ। ਆਮ ਆਦਮੀ ਪਾਰਟੀ ਸਭ ਤੋਂ ਖਤਰਨਾਕ ਪਾਰਟੀ, ਇਹਨੂੰ ਵੀ ਕੈਂਡੀਡੇਟ ਨੂੰ ਜਮਾਂ ਮੂੰਹ ਨਾ ਲਾਓ, ਜਮਾਂ ਜ਼ੀਰੋ ਵੋਟ ਹੋਣੀ ਚਾਹੀਦੀ ਹੈ ਮੇਰੇ ਹਿਸਾਬ ਦੇ ਨਾਲ। ਸੋ ਬਾਕੀ ਤੁਸੀਂ ਆਪ ਸੂਝਵਾਨ ਹੋ ਅਤੇ ਭਾਊ ਅੰਮ੍ਰਿਤਪਾਲ ਦੇ ਹੱਕ ਵਿੱਚ ਵੋਟਾਂ ਜ਼ਰੂਰ ਪਾਓ। ਸੋ ਇੰਨੀ ਕੁ ਮੇਰੀ ਬੇਨਤੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।